ਧੰਨ ਧੰਨ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਵੱਡੇ ਭੈਣ ਬੇਬੇ ਨਾਨਕੀ ਜੀ ਦੇ ਜੀਵਨ ਦੇ ਉੱਪਰ ਜਦੋਂ ਆਪਾਂ ਝਾਤ ਮਾਰਦੇ ਹਾਂ ਤੇ ਪਤਾ ਲੱਗਦਾ ਹੈ ਕਿ ਕਿੰਨੀ ਵੱਡੀ ਸ਼ਖਸੀਅਤ ਸਨ ਬੇਬੇ ਨਾਨਕੀ ਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਡੇ ਭੈਣ ਸਨ। ਔਰ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦਾ ਭੈਣ ਦਾ ਜਨਮ ਲਾਹੌਰ ਵਿਖੇ ਪਾਕਿਸਤਾਨ ਦੇ ਵਿੱਚ, ਜੋ ਕਿ ਚੌਦਾਂ ਸੌ ਚੌਂਹਠ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਹੁਕਮ ਦੇ ਅੰਦਰ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਕਾਲੂ ਜੀ ਦੇ ਗ੍ਰਹਿ ਵਿਖੇ ਮਾਤਾ ਜੀ ਦਾ ਜਨਮ ਹੋਇਆ, ਬੇਬੇ ਨਾਨਕੀ ਜੀ ਦਾ। ਔਰ ਜਦੋਂ ਖੇਡਦਿਆਂ ਖੇਡਦਿਆਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਬੇਬੇ ਨਾਨਕੀ ਜੀ ਨੂੰ ਤਾਨਾ ਮਾਰਨਾ ਕੀਤਾ ਕਿ ਇਹਦਾ ਵੀਰ ਕੋਈ ਨਹੀਂ, ਇਹਦਾ ਭਰਾ ਕੋਈ ਨਹੀਂ, ਇਹਨੂੰ ਖੇਡ ਦੇ ਵਿੱਚ ਸ਼ਾਮਲ ਨਾ ਕੀਤਾ ਜਾਵੇ। ਤੇ ਸਾਧ ਸੰਗਤ ਜੀ, ਬੇਬੇ ਨਾਨਕੀ ਜੀ ਨੇ ਰੋਸ ਕੀਤਾ ਹੈ ਚਿੱਤ ਦੇ ਅੰਦਰ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਨੇ, ਹਿਰਦੇ ਵਿੱਚ ਬੈਰਾਗ ਆਇਆ ਕਿ ਮੇਰਾ ਵੀ ਕੋਈ ਵੀਰ ਹੋਵੇ ਤਾਂ ਜੋ ਮੈਂ ਆਪਣੇ ਵੀਰ ਦੇ ਨਾਲ ਖੇਡਿਆ ਕਰਾਂ, ਕਿਉਂਕਿ ਘਰ ਦੇ ਵਿੱਚ ਅਗਰ ਬੱਚਾ ਇਕੱਲਾ ਹੋਵੇ ਤੇ ਉਹ ਦੇਖਦਾ ਹੈ ਕਿ ਮੇਰੇ ਨਾਲ ਖੇਡਣ ਵਾਸਤੇ ਕੋਈ ਹੋਵੇ, ਤੇ ਉਹ ਕੀ ਕਰਦਾ ਹੈ ਫਿਰ ਆਖਰ ਮਾਂ ਬਾਪ ਦੇ ਨਾਲ ਹੀ ਖੇਡਦਾ ਹੈ। ਤੇ ਸਾਧ ਸੰਗਤ ਜੀ, ਇੱਥੇ ਬੇਬੇ ਨਾਨਕੀ ਜੀ ਦੇ ਸੱਟ ਵੱਜੀ ਹੈ ਦਿਲ ਦੇ ਉੱਪਰ ਕਿ ਹੇ ਪ੍ਰਮਾਤਮਾ, ਹੇ ਅਕਾਲ ਪੁਰਖ ਨਿਰੰਕਾਰ, ਮੈਨੂੰ ਵੀ ਇੱਕ ਵੀਰ ਚਾਹੀਦਾ ਹੈ। ਆਪਣੇ ਘਰੇ ਆ ਕੇ ਰੁੱਸੇ ਹੋਏ ਨੇ ਮਾਂ ਬਾਪ, ਮਨਾਉਣਾ ਕਰ ਰਹੇ ਨੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਧੰਨ ਧੰਨ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਜਨਮ ਹੋਇਆ। ਬੇਬੇ ਨਾਨਕੀ ਜੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ ਕਿ ਮੈਨੂੰ ਵੀ ਇੱਕ ਵੀਰ ਮਿਲਿਆ, ਮੈਨੂੰ ਵੀ ਖੇਡਣ ਦਾ ਸਮਾਂ ਮਿਲਿਆ।
ਪਰ ਪਹਿਚਾਨਣਾ ਕਰ ਲਿਆ ਕਿ ਇਹ ਮੇਰਾ ਵੀਰ ਹੀ ਇਕੱਲਾ ਨਹੀਂ ਹੈ, ਇਹ ਪੀਰ ਵੀ ਹੈ, ਜਿਸ ਨੇ ਦੁਨੀਆ ਨੂੰ ਤਾਰਨ ਵਾਸਤੇ ਇਸ ਜਗਤ ਦੇ ਵਿੱਚ, ਇਸ ਲੋਕ ਦੇ ਵਿੱਚ ਜਨਮ ਲੈਣਾ ਕੀਤਾ। ਸਾਧ ਸੰਗਤ ਜੀ, ਆਪਾਂ ਬਾਣੀ ਪੜ੍ਹਨ ਔਰ ਸੁਣਨ ਤੋਂ ਬੜਾ ਹੀ ਗੁਰੇਜ਼ ਕਰਦੇ ਹਾਂ। ਕਈ ਵਾਰ ਅਸੀਂ ਜਦੋਂ ਪਾਠ ਆਰੰਭ ਕਰਨਾ ਹੋਵੇ ਤੇ ਸਾਨੂੰ ਪਤਾ ਨਹੀਂ ਹੁੰਦਾ, ਕਿਉਂਕਿ ਆਪਾਂ ਬੈਠੇ ਨਹੀਂ ਕਦੀ ਗੁਰੂ ਕੇ ਹਜ਼ੂਰ, ਕਦੀ ਆਪਾਂ ਇੱਕ ਓੰਕਾਰ ਸੁਣਨਾ ਹੀ ਨਹੀਂ ਕੀਤਾ ਤੇ ਆਪਾਂ ਕਿਵੇਂ ਬੋਲਾਂਗੇ। ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਜਨਮ ਤੇ ਹੀ ਪਤਾ ਕਰ ਲਿਆ ਕਿ ਇਹ ਕੋਈ ਮੇਰਾ ਜਿਹੜਾ ਵੀਰ ਹੈ ਆਮ ਵੀਰ ਨਹੀਂ ਹੈ, ਇਹ ਪੀਰਾਂ ਦਾ ਪੀਰ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਦਰਵੇਸ਼ਾਂ ਦਾ ਦਰਵੇਸ਼, ਅਕਾਲ ਪੁਰਖ ਨਿਰੰਕਾਰ ਜੋਤ ਆਪ ਕਲਯੁਗ ਦੇ ਵਿੱਚ ਪ੍ਰਕਾਸ਼ ਲੈਣਾ ਕੀਤਾ। ਤੇ ਸਾਧ ਸੰਗਤ ਜੀ, ਬੇਬੇ ਨਾਨਕੀ ਜੀ ਬਹੁਤ ਹੀ ਪਿਆਰ ਕਰਦੇ ਨੇ ਔਰ ਪਹਿਲੇ ਸਿੱਖੀ ਸਰੂਪ ਦੇ ਵਿੱਚ ਜਿਹੜੇ ਬੇਬੇ ਨਾਨਕੀ ਜੀ ਪਹਿਲੇ ਸਿੱਖ ਬਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ। ਕਈ ਵਾਰ ਸਾਡੇ ਮਨ ਦੇ ਵਿੱਚ ਇਹ ਹੁੰਦਾ ਹੈ ਕਿ ਪਤਾ ਨਹੀਂ ਕੌਣ ਬਣਿਆ ਹੋਵੇ, ਪਰ ਆਪਾਂ ਦੇਖੀਏ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਪਛਾਣਨ ਵਾਲੀ ਅੱਖ ਪਹਿਚਾਣ ਗਈ। ਰੱਖੈ ਰਖਣ ਹਾਰ ਆਪ ਉਬਾਰਿਓ, ਗੁਰ ਕੀ ਪੈਰੀ ਪਾਏ ਕਾਜ ਸਵਾਰਿਓ, ਹੋਆ ਆਪ ਦਿਆਲ ਮਨੁ ਨਾ ਵਿਸਾਰਿਓ। ਸਾਧ ਜਨਾਂ ਕੈ ਸੰਗ ਭਵਜਲ ਤਾਰਿਓ, ਸਾਕਤ ਨਿੰਦਕ ਦੁੜ ਖਿਨ ਮਾਹਿ ਬਿਦਾਰਿਓ। ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹਿ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਏ। ਜਿਹੜਾ ਦੁੱਖ ਸਾਨੂੰ ਇਹ ਪਹੁੰਚਦਾ ਵੀ ਸਾਡੇ ਕੋਲੋਂ ਵਿਛੋੜਾ ਹੋ ਗਿਆ, ਪਰ ਸਾਧ ਸੰਗਤ ਜੀ, ਜਿਹੜਾ ਜੀਵ ਉਸ ਪਰਮਾਤਮਾ ਦੇ ਹੁਕਮ ਦੇ ਵਿੱਚ ਜਨਮਾ ਹੋਇਆ ਨਾ, ਉਸ ਦਾ ਮਰਨ ਵੀ ਲਿਖਿਆ ਹੈ। ਤੇ ਗੁਰੂ ਮਹਾਰਾਜ ਜੀ ਦੇ ਜੇ ਜਨਮ ਹੋਇਆ ਤੇ ਜ਼ਿਆਦਾ ਖੁਸ਼ੀ ਨਾ ਮਨਾਉਣਾ ਕਰ, ਜੇ ਮਰਨ ਆ ਗਿਆ ਕਿਉਂਕਿ ਸਮਾਂ ਬਣਿਆ ਹੈ ਤੇ ਹੁਕਮ ਵਿੱਚ ਰਹਿਣਾ ਪਵੇਗਾ। ਠੀਕ ਹੈ, ਨਾਲ ਜਿਹੜੇ ਰਹਿ ਕਰਕੇ ਮੋਹ ਪੈ ਜਾਂਦਾ ਹੈ, ਮੋਹ ਦੀਆਂ ਤੰਦਾਂ ਅੰਦਰ ਨੂੰ ਖਿੱਚ ਪਾਉਂਦੀਆਂ ਨੇ, ਜਿਸ ਦੇ ਕਾਰਨ ਇਸ ਸੰਸਾਰ ਦੇ ਵਿੱਚ ਪਰਮਾਤਮਾ ਨੇ ਇਹ ਸਾਰਾ ਕੁਝ ਸਾਜ ਕੇ ਦਿੱਤਾ ਹੈ, ਸ੍ਰਿਸ਼ਟੀ ਬਣਾਈ ਹੈ। ਬੇਬੇ ਨਾਨਕੀ ਜੀ ਆਪਣੇ ਵੀਰ ਨੂੰ ਇੰਨਾ ਕੁ ਪਿਆਰ ਕਰਦੇ ਨੇ ਕਿ ਪਹਿਲੇ ਸਿੱਖ ਬਣ ਗਏ ਗੁਰੂ ਦੇ ਚਰਨਾਂ ਵਿੱਚ। ਔਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਪਹਿਲੀ ਉਦਾਸੀ ਤੇ ਜਦੋਂ ਗਏ ਨਾ, ਤੇ ਸਾਧ ਸੰਗਤ ਜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੋਦੀ ਖਾਨੇ ਵਿੱਚ ਲੱਗੇ ਹੋਏ ਸਨ। ਤੇ ਦੁਨਿਆਵੀ ਦੁਨੀਆ ਦਾ ਕੀ ਖਿਆਲਾਤ ਨੇ ਕਿ ਪਤਾ ਨਹੀਂ ਕੀ ਖੱਟੀ ਜਾ ਰਿਹਾ ਹੈ, ਮੋਦੀ ਖਾਨੇ ਵਿੱਚ ਲੱਗਾ ਹੋਇਆ। ਤੇ ਸਾਧ ਸੰਗਤ ਜੀ ਉਸ ਸਮੇਂ ਜਦੋਂ ਸ਼ੱਕ ਦੀ ਨਿਗਾਹ ਨਾਲ ਬਾਬੇ ਨਾਨਕ ਨੂੰ ਦੇਖਣਾ ਕੀਤਾ, ਕਿਉਂਕਿ ਆਪਾਂ ਤੇ ਇੱਥੇ ਤੱਕ ਗਿਣਤੀ ਰੱਖੀ ਹੈ ਕਿ ਤੇਰਾਂ, ਇੱਕ ਤੱਤੇ ਨੂੰ ਲਾਮ ਹੈ ਤੇ ਰਾਰੇ ਨੂੰ ਕੰਨਾ ਹੈ ਤੇਰਾਂ, ਇੱਕ ਤੇਰਾਂ ਬਣਦਾ ਹੈ ਗਿਣਤੀ ਦਾ। ਆਪਾਂ ਉਹਨੂੰ ਇੱਕੋ ਹੀ ਸਮਾਨ ਰੱਖ ਲਿਆ। ਮਹਾਰਾਜ ਜੀ ਨੇ ਕਿਹਾ ਵੀ ਤੇਰਾ ਜਿਹੜਾ ਦਿੱਤਾ ਹੋਇਆ ਹੈ ਉਹੀ ਆਮ ਸੰਗਤ ਦੇ ਵਿੱਚ ਮੈਂ ਵਰਤਾ ਰਿਹਾ, ਪਰਮਾਤਮਾ ਦਾ ਨਾਮ ਵੀ ਜਪ ਰਹੇ ਨੇ ਵੀ ਤੇਰਾ ਦਿੱਤਾ ਹੋਇਆ। ਤੇ ਸਾਧ ਸੰਗਤ ਜੀ ਅਸੀਂ ਕੀ ਤੇਰਾ ਬਣਾ ਲਿਆ, ਕਿਉਂਕਿ ਅਸੀਂ ਜੋੜਨਾ ਹੀ ਸਿੱਖੇ ਆ। ਅਸੀਂ ਇਹ ਨਹੀਂ ਸਿੱਖੇ ਕਿ ਗੁਰੂ ਕੀ ਵਿਚਾਰ ਜਿਹੜੀ ਹੈ, ਗੁਰੂ ਕੀ ਬਾਣੀ ਦਾ ਸ਼ਬਦ ਹੈ, ਉਸ ਨੂੰ ਅਸੀਂ ਵਿਚਾਰ ਮੰਡਲ ਵਿੱਚ ਲੈ ਕੇ ਆਉਣਾ ਹੈ, ਸਿੱਖਣਾ ਹੈ। ਗੁਰੂ ਕੇ ਸਿੱਖਾਂ ਦਾ ਇਹ ਭਰੋਸਾ ਗੁਰੂ ਨਾਨਕ ਦੇ ਘਰ ਤੇ ਵੀ ਵਿਚਾਰ ਸਿੱਖਣੀ ਹੈ। ਤੇ ਸਾਧ ਸੰਗਤ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੇ ਸ਼ੱਕ ਹੋ ਗਿਆ ਤੇ ਉਧਰੋਂ ਜਿਹੜੇ ਚੁਗਲੀ ਮਾਸਟਰ ਹੁੰਦੇ ਨੇ ਨਾ, ਉਹ ਬੜੇ ਹੁੰਦੇ ਨੇ, ਮਾਫ ਕਰਨਾ, ਪਰ ਉਹਨਾਂ ਦੇ ਨਾਲ ਜਿਹੜੇ ਪੀਰ, ਜਿਹੜੇ ਫਕੀਰ, ਜਿਹੜੇ ਪਰਮਾਤਮਾ ਨੂੰ ਮੰਨਦੇ ਨੇ ਨਾ, ਜਿਹੜੇ ਅਕਾਲ ਪੁਰਖ ਦਾ ਗਾਇਨ ਕਰਦੇ ਨੇ, ਉਹ ਧਿਆਨ ਨਹੀਂ ਦਿਆ ਕਰਦੇ, ਇਗਨੋਰ ਕਰਦੇ ਨੇ। ਇੰਗਲਿਸ਼ ਦਾ ਸ਼ਬਦ ਹੈ ਇਗਨੋਰ, ਵੀ ਉਹਨੂੰ ਦੇਖਣਾ ਨਹੀਂ, ਕੁਝ ਨਹੀਂ, ਨਾ ਮਨ ਦੇ ਵਿੱਚ ਉਸਦੇ ਵਿਰੋਧ ਵਿੱਚ ਜਾਣਾ ਵੀ ਇਹ ਮੇਰੇ ਬਾਰੇ ਮਾੜਾ ਸੋਚ ਰਿਹਾ, ਕਿਉਂਕਿ ਉਹ ਮੈਲ ਉਤਰਦੀ ਹੈ, ਉਹ ਭਾਂਡਾ ਭਰੀ ਜਾ ਰਿਹਾ, ਇੱਕ ਉਤਾਰੀ ਜਾ ਰਿਹਾ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਜਗ੍ਹਾ ਛੱਡ ਦਿੱਤੀ ਵੀ ਇਹ ਨੌਕਰੀ ਦੇ ਮੈਂ ਕਾਬਲ ਨਹੀਂ, ਕਿਉਂਕਿ ਗੁਰੂ ਮਹਾਰਾਜ ਜਾਣਦੇ ਸਨ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਕਿਉਂਕਿ ਸੱਚ ਜਿਹੜਾ ਹੈ ਉਹ ਖਸਮ ਦਾ ਹੈ ਤੇ ਜਾਣ ਕੌਣ ਸਕਦਾ ਜਿਹਨੇ ਉਹਨੂੰ ਪਾਲਿਆ। ਤੇ ਸਾਧ ਸੰਗਤ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹ ਸਥਾਨ ਛੱਡਿਆ ਤੇ ਸੱਤ ਸੌ, ਇਤਿਹਾਸਕਾਰ ਲਿਖਦਾ ਸੱਤ ਸੌ ਸੱਠ ਰੁਪਈਏ ਖਜ਼ਾਨੇ ਦੇ ਵਿੱਚ ਵੱਧ ਛੱਡੇ ਸਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ। ਤੇ ਉਧਰੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਦਾਸੀ ਤੇ ਜਾਣਾ ਹੈ, ਤਾਰਨਾ। ਤੇ ਸਾਧ ਸੰਗਤ ਜੀ, ਅੱਜ ਵੀ ਸਾਨੂੰ ਘਰ ਦੀ ਪੈ ਜਾਂਦੀ ਹੈ ਵੀ ਮੇਰੇ ਪਿੱਛੇ ਬੱਚੇ ਰੋਣ, ਮੇਰੇ ਪਰਿਵਾਰ ਕੀ ਕਰੂਗਾ, ਰੋਟੀ ਕੌਣ ਦਊ। ਪਰ ਇੱਥੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਰਿਵਾਰ ਵੀ ਦੂਸਰੇ ਦੇ ਕੋਲ ਸੰਭਾਲ ਦਿੱਤਾ, ਆਪਣੀ ਭੈਣ ਦੇ ਕੋਲ, ਕਿ ਇਹ ਧਿਆਨ ਰੱਖਣਾ ਮੈਂ ਉਦਾਸੀ ਤੇ ਜਾ ਰਿਹਾ। ਤੇ ਭੈਣ ਨੇ ਕੀ ਪਿਆਰ ਦਿੱਤਾ ਹੈ, ਜਿਹੜੀ ਰਬਾਬ ਤਿਆਰ ਕਰਾਈ ਨਾ ਸਾਧ ਸੰਗਤ ਜੀ, ਉਸ ਦੀ ਮਾਇਆ ਭੈਣ ਨੇ ਦਿੱਤੀ ਹੈ ਵੀ ਇਹ ਮਾਇਆ ਮੈਂ ਦੇਣੀ ਹੈ, ਕਿਉਂਕਿ ਮੇਰਾ ਪਿਆਰ ਮੇਰੇ ਅਕਾਲ ਪੁਰਖ ਵੀਰ ਜਿਹੜਾ ਹੈ ਇਸ ਦੇ ਨਾਲ ਰਵੇ। ਤੇ ਸਾਧ ਸੰਗਤ ਜੀ, ਕਿੱਡਾ ਵੱਡਾ ਹੈ। ਅੱਜ ਅਸੀਂ ਪੈਸਿਆਂ ਲਈ ਕਿ ਮਾਇਆ ਲਈ ਵੀਰ ਨੂੰ ਮਿਲਣ ਜਾਣਾ ਹੈ, ਭੈਣ ਨੂੰ ਮਿਲਣ ਜਾਣਾ ਹੈ। ਜੇ ਕਿਤੇ ਵਿਦੇਸ਼ ਗਈ ਹੋਵੇ, ਚਾਹੇ ਇੱਥੇ ਜ਼ਮੀਨ ਜਾਇਦਾਦਾਂ ਮਾਫ ਕਰਨਾ, ਪਰ ਉਹ ਹੋਵੇ ਆਪ ਕਰਨ ਵਾਲਾ। ਤੇ ਸਾਧ ਸੰਗਤ ਜੀ, ਇੱਥੇ ਭੈਣ ਨੇ ਕਿਹਾ, ਵੀਰਾ ਬਾਬਾ ਨਾਨਕ ਤੂੰ ਅਗੰਮੀ ਰੂਪ ਹੈ ਤੇ ਕਿਰਪਾ ਕਰਕੇ ਮੈਂ ਸੇਵਾ ਦਊਂ। ਉਸ ਰਬਾਬ ਦੀ ਸੇਵਾ ਜਿਹੜੀ ਅਕਾਲ ਪੁਰਖ ਦਾ ਗਾਇਨ ਕਰ ਰਹੀ, ਉਸ ਦੀ ਸੇਵਾ ਭੈਣ ਨੇ ਦਿੱਤੀ ਹੈ। ਤੇ ਸਾਧ ਸੰਗਤ ਜੀ, ਉਹ ਰਬਾਬ ਭਾਈ ਮਰਦਾਨਾ ਜੀ ਨੇ ਲਈ। ਬਾਬੇ ਨਾਨਕ ਦੇ ਨਾਲ ਉਦਾਸੀਆਂ ਤੇ, ਪਹਿਲੀ ਉਦਾਸੀ ਤੇ ਕੌਣ ਗਿਆ? ਭਾਈ ਮਰਦਾਨਾ ਜੀ। ਬਹੁਤ ਹੀ ਉੱਚੀ ਸ਼ਖਸੀਅਤ ਦੇ ਮਾਲਕ ਸਨ, ਮੁਸਲਮਾਨ ਧਰਮ ਦੇ ਨਾਲ ਸੰਬੰਧਿਤ ਸਨ, ਪਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਧਰਮ ਕਿਸੇ ਤੇ ਥੋਪਿਆ ਨਹੀਂ। ਕਹਿੰਦੇ ਜਿਹੜਾ ਧਰਮ ਦੇ ਵਿੱਚ ਹੈ ਉਸੇ ਹੀ ਧਰਮ ਦੇ ਵਿੱਚ ਰਹਿ ਕਰਕੇ ਉਹ ਪਾਲਣਾ ਕਰੇ ਉਸ ਧਰਮ ਦੀ, ਉਸ ਪਰਮਾਤਮਾ ਦੀ। ਜੇ ਅੱਲਾ ਕਹਿੰਦਾ ਤੇ ਅੱਲਾ ਕਵੇ, ਜੇ ਵਾਹਿਗੁਰੂ ਕਹਿੰਦਾ ਤੇ ਵਾਹਿਗੁਰੂ ਕਵੇ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦੋਸਤ ਬਣਿਆ ਭਾਈ ਮਰਦਾਨਾ ਜੀ। ਨਾਲ ਲਿਆ, ਕਹਿੰਦੇ ਮਰਦਾਨਿਆ ਆ ਚੱਲੀਏ। ਤੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਉਦਾਸੀ ਤੇ ਗਏ, ਕੀ ਕਰਨ? ਪ੍ਰਚਾਰ ਕਰਨ। ਜਿਹੜੇ ਅੱਜ ਪ੍ਰਚਾਰਕ ਪ੍ਰਚਾਰ ਕਰਦੇ ਨੇ ਬੜੀ ਦੂਰ ਦੂਰ ਤੱਕ, ਜਿਹੜਾ ਪ੍ਰਚਾਰ ਸਿੱਖੀ ਦਾ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਰਨਾ ਕੀਤਾ ਹੈ।
ਤੇ ਅੱਜ ਤੇ ਪ੍ਰਚਾਰ ਕਰਨਾ ਹੋਵੇ, ਜੇ ਕੋਈ ਗੱਲ ਇਤਿਹਾਸ ਦੀ ਦੱਸੀ ਜਾਵੇ, ਜੇ ਮਰਿਆਦਾ ਦੀ ਦੱਸੀ ਜਾਵੇ, ਗੁਰੂ ਨਾਨਕ ਦੇ ਘਰ ਦੀ ਗੱਲ ਕੀਤੀ ਜਾਵੇ, ਕਈ ਵਾਰ ਅਸੀਂ ਐਸੇ ਕੰਮ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਸਾਨੂੰ ਅਕਸੈਪਟ ਨਹੀਂ ਹੁੰਦੀ। ਇਹ ਇੰਗਲਿਸ਼ ਦਾ ਸ਼ਬਦ ਹੈ ਕਿ ਅਕਸੈਪਟ ਮਤਲਬ ਪ੍ਰਵਾਨ ਨਹੀਂ ਹੁੰਦੀ, ਕਿਉਂਕਿ ਪ੍ਰਵਾਨ ਕਰਨੀ ਬੜੀ ਔਖੀ ਹੈ। ਮੰਦੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੇ ਪਿਛੇ ਪਛਤਾਏ। ਮਹਾਰਾਜ ਕਹਿੰਦੇ ਜਿਹੜਾ ਬੰਦਾ ਮੰਨਦਾ ਨਹੀਂ ਨਾ, ਉਹ ਪਛਤਾਉਂਦਾ ਹੈ, ਕਿਉਂਕਿ ਗੁਰੂ ਦਾ ਜਿਹੜਾ ਪੰਥ ਹੈ ਬੜਾ ਲੰਮਾ ਹੈ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਭੈਣ ਦਾ ਪਿਆਰ ਲੈ ਕੇ ਉਦਾਸੀ ਚਿੱਤ ਹੋ ਗਏ। ਗੁਰੂ ਮਹਾਰਾਜ ਜੀ ਨੇ ਪ੍ਰਚਾਰ ਕੀਤਾ। ਜਦੋਂ ਸਾਧ ਸੰਗਤ ਜੀ ਦੂਜੀ ਉਦਾਸੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਪਹਿਲੀ ਉਦਾਸੀ ਔਰ ਦੂਜੀ ਉਦਾਸੀ ਤੋਂ ਜਦੋਂ ਵਾਪਸ ਆਏ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਭੈਣ ਕੋਲ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਪਹੁੰਚੇ ਔਰ ਆਪਣੀ ਭੈਣ ਨੂੰ ਮਿਲਣਾ ਹੋਇਆ। ਜਦੋਂ ਤੀਜੀ ਉਦਾਸੀ ਚੱਲੀ, ਜਦੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਜਾਣਾ ਸੀ, ਭੈਣ ਬੇਬੇ ਨਾਨਕੀ ਨੇ ਰੋਕ ਲਿਆ, ਬਾਬਾ ਰੁਕ ਜਾ, ਮੇਰਾ ਸਮਾਂ ਜਿਹੜਾ ਨੇੜੇ ਪਹੁੰਚਣ ਵਾਲਾ ਹੈ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝਕੋ ਸੌਂਪ ਤੇ ਕਿਆ ਲਾਗੇ ਹੈ ਮੇਰਾ। ਇਸ ਜੱਗ ਦੇ ਵਿੱਚ ਹੈ ਕਿ ਆਪਾਂ ਮਾਫ ਕਰਨਾ, ਲੜੀ ਜਾਈਦਾ ਹੈ ਬੰਨੇ ਵੱਟ ਲਈ, ਮਕਾਨਾਂ ਵਾਸਤੇ, ਜਾਇਦਾਦਾਂ ਵਾਸਤੇ, ਇੱਕ ਹੀ ਮਾਂ ਦੇ ਪੁੱਤ, ਇੱਕ ਹੀ ਪਿਓ ਦੇ ਪੁੱਤ, ਤੇ ਅਸੀਂ ਲੜੀ ਜਾ ਰਹੇ, ਪਰ ਸਾਨੂੰ ਚੇਤਾ ਭੁੱਲ ਗਿਆ ਕਿ ਅਸੀਂ ਇਹ ਸੰਸਾਰ ਜਿਹੜਾ ਛੱਡ ਕੇ ਇੱਥੋਂ ਜਾਣਾ। ਤੇ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੂੰ ਇਹ ਪਤਾ ਨਹੀਂ ਕਿ ਪਰਿਵਾਰ ਮੈਂ ਛੱਡ ਦਿੱਤਾ ਹੈ, ਪ੍ਰਚਾਰ ਤੇ ਆ। ਅਕਾਲ ਪੁਰਖ ਦਾ ਜਿਹੜਾ ਫਰਮਾਨ ਹੈ ਉਹ ਸੰਗਤ ਤੱਕ ਪਹੁੰਚਾਉਣਾ ਹੈ। ਅੱਜ ਆਪਾਂ ਪੜ੍ਹਦੇ ਹਾਂ ਨਾ ਇੱਕ ਓੰਕਾਰ, ਜੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਚਾਰਨ ਨਾ ਕੀਤਾ ਹੁੰਦਾ ਸਾਨੂੰ ਪਤਾ ਨਹੀਂ ਸੀ ਲੱਗਣਾ। ਤੇ ਜੇ ਬੇਬੇ ਨਾਨਕੀ ਨੇ ਅਕਾਲ ਪੁਰਖ ਅੱਗੇ ਬੇਨਤੀ ਨਾ ਕੀਤੀ ਹੁੰਦੀ ਤੇ ਵੀਰ ਬਣਨਾ ਨਹੀਂ ਸੀ ਤੇ ਨਾ ਹੀ ਬਾਬਾ ਨਾਨਕ ਦਾ ਇਹ ਹੁਕਮ ਸਾਨੂੰ ਪ੍ਰਾਪਤ ਹੋਣਾ ਸੀ। ਤੇ ਆਪਾਂ ਕਈ ਵਾਰ ਉਚਾਰਨ ਗਲਤ ਕਰਦੇ ਆ, ਕੋਈ ਇੱਕ ਓੰਕਾਰ ਕਰਦਾ, ਕੋਈ ਇੱਕ ਓੰਕਾਰ ਆਖੀ ਜਾਂਦਾ। ਜਿਹੜਾ ਪੜ੍ਹਨਾ ਹੈ ਇੱਕ ਓੰਕਾਰ, ਤੇ ਆਪਣੇ ਅੰਦਰ ਉਭਾਰ ਆਏਗਾ, ਮਨ ਦੇ ਵਿੱਚ ਪਿਆਰ ਆਵੇਗਾ। ਤੇ ਬੇਬੇ ਨਾਨਕੀ ਨਾਨਕੀ ਗੁਰੂ ਨਾਨਕ ਦੇ ਇਸ ਫਰਮਾਨ ਨੂੰ ਚਿੱਤ ਵਿੱਚ ਰੱਖਦੇ ਨੇ। ਤੇ ਸਾਧ ਸੰਗਤ ਜੀ, ਸਮਾਂ ਆ ਗਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਰੋਕਣਾ ਕਰ ਲਿਆ ਕਿ ਹੇ ਬਾਬਾ, ਹੁਣ ਮੇਰੇ ਤੋਂ ਦੂਰ ਨਾ ਹੋਇਓ। ਜਿੱਦਾਂ ਆਪਾਂ ਸਮਾਂ ਹੋਵੇ ਪਰਿਵਾਰ ਦੇ ਵਿੱਚ ਜੀ ਦਾ ਜਾਣ ਦਾ, ਤੇ ਆਪਣੇ ਆਪ ਹੀ ਪਹਿਲਾਂ ਗੁਰੂ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਉਹ ਆਤਮਾ ਨੂੰ ਪਤਾ ਲੱਗਣ ਲੱਗ ਪੈਂਦਾ ਕਿ ਮੇਰਾ ਸਮਾਂ ਨਜ਼ਦੀਕ ਆ ਗਿਆ। ਤੇ ਸਾਧ ਸੰਗਤ ਜੀ, ਉਹ ਕੀ ਆਖਦਾ ਕਿ ਦੂਰ ਨਾ ਜਾਇਓ, ਸ਼ਾਇਦ ਮੈਂ ਰਵਾਂ ਤੇ ਚਾਹੇ ਨਾ ਰਵਾਂ। ਇੱਥੇ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਹੱਥ ਪਕੜ ਲਿਆ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਬੇ ਨਾਨਕੀ ਜੀ ਨੇ ਆਪਣੇ ਸਵਾਸ ਤਿਆਗਣਾ ਕੀਤੇ ਔਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਭੈਣ ਵੱਡੇ ਕਿੰਨੇ ਭਾਗਾਂ ਵਾਲੇ ਸਨ, ਪੰਜ ਸਾਲ ਵੱਡੇ ਸਨ ਔਰ ਭਾਗਾਂ ਵਾਲੇ ਸਨ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਹੀ ਸਵਾਸ ਛੱਡਣਾ ਕੀਤੇ ਔਰ ਗੁਰੂ ਮਹਾਰਾਜ ਜੀ ਨੇ ਆਪ ਹੀ ਬੇਬੇ ਨਾਨਕੀ ਜੀ ਦਾ ਸੰਸਕਾਰ ਕੀਤਾ। ਔਰ ਤਿੰਨ ਦਿਨ ਬਾਅਦ ਜਿਹੜੇ ਭਾਈਆ ਜੈ ਰਾਮ ਜੀ ਬੇਬੇ ਨਾਨਕੀ ਜੀ ਦੇ ਘਰ ਤੋਂ ਸਨ, ਸਾਧ ਸੰਗਤ ਜੀ, ਉਹ ਵੀ ਤਿੰਨਾਂ ਦਿਨਾਂ ਬਾਅਦ ਬਾਬੇ ਨਾਨਕ ਦੇ ਹੁੰਦਿਆਂ ਹੋਇਆਂ ਹੀ ਆਪਣੇ ਆਪਣੇ ਸਵਾਸ ਜਿਹੜੇ ਨੇ ਇਸ ਸੰਸਾਰ ਤੋਂ ਤਿਆਗਣਾ ਕਰ ਗਏ। ਔਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਭਾਈਆ ਜੈ ਰਾਮ ਜੀ ਦਾ ਆਪ ਹੱਥੀਂ ਸੰਸਕਾਰ ਕੀਤਾ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਅਕਾਲ ਪੁਰਖ ਅੱਗੇ ਅਰਦਾਸ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਜੋ ਜਾਨੇ ਸੰਸਾਰ ਦੇ ਵਿੱਚ ਆਏ ਇਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਬਖਸ਼ੋ। ਨਾਮ ਗੁਰਸਿੱਖੀ ਜੀਵਨ ਭਰੋਸਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਸੀਸ ਤੇ ਆਪਣਾ ਹੱਥ ਰੱਖਿਆ। ਔਰ ਸਾਧ ਸੰਗਤ ਜੀ, ਆਪਾਂ ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੇ ਨਾਨਕਾ ਸੱਦੇ ਉਥੀ ਜਾਹੇ ਦੇ ਮਹਾਵਾਕ ਅਨੁਸਾਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਵਿੱਚ ਬੀਬਾ ਰਣਜੀਤ ਕੌਰ ਜੀ, ਜੋ ਕਿ ਬਹੁਤ ਹੀ ਸਤਿਕਾਰਯੋਗ, ਗੁਰੂ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਜਿੰਨੀ ਕੁ ਸਵਾਸਾਂ ਦੀ ਪੂੰਜੀ ਗੁਰੂ ਨੇ ਝੋਲੀ ਵਿੱਚ ਪਾ ਕਰਕੇ ਭੇਜਣਾ ਕੀਤਾ ਸੀ, ਇਸ ਸੰਸਾਰ ਦੇ ਵਿੱਚੋਂ ਅਕਾਲ ਚਲਾਣਾ ਕਰ ਗਏ ਸਨ। ਆਪ ਸਰਬੱਤ ਸੰਗਤਾਂ ਉਹਨਾਂ ਦੇ ਇਸ ਪਰਿਵਾਰ ਦੀ ਦੁੱਖ ਦੀ ਘੜੀ ਦੇ ਵਿੱਚ ਅਤੇ ਅੰਤਮ ਅਰਦਾਸ ਜਿਹੜੀ ਹੋ ਰਹੀ ਹੈ ਉਸ ਵਿੱਚ ਪਹੁੰਚਣਾ ਕੀਤੇ ਹੋ। ਆਪ ਸੰਗਤਾਂ ਦਾ ਧੰਨਵਾਦ ਹੈ ਕਿਉਂਕਿ ਪਰਿਵਾਰ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।